ਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮੀ ਹੈ।
ਸਿਮੀ, ਕੀ ਹੋਇਆ ਕੀ ਸੀ, ਕੀ ਮੈਟਰ ਕੀ ਸੀ ਪੂਰਾ?
ਅਸੀਂ ਇੱਥੇ ਗੱਡੀ ਰੋਕੀ ਹੈ ਜਿਵੇਂ ਐਜ਼ ਯੂਜੂਅਲ ਹਮੇਸ਼ਾ ਦਵਾਈ ਵਾਸਤੇ ਮੋਦੀ ਖਾਨੇ ਤੋਂ ਕਹਿੰਦੇ ਦਵਾਈ, ਤੇ ਇੱਥੋਂ ਕਹਿੰਦੇ ਕੁਝ ਖਾ ਲੈਂਦੇ ਆ। ਉਹਨਾਂ ਨੇ ਦਵਾਈ ਖਾਧੀ ਸੀ ਤੇ ਰੋਕੀ ਹੈ, ਜਸਟ ਹਜੇ ਨਿਕਲੇ ਹੀ ਆ ਤੇ ਉਹਨਾਂ ਦੀ ਪਿੱਠ ਸੀਗੀ ਤੇ ਗੱਡੀ ਨਾਰਮਲੀ ਇਦਾਂ ਹੀ ਹਮੇਸ਼ਾ ਹੀ ਹੁੰਦਾ ਹੈ। ਚਾਰ ਮੁੰਡੇ ਆਏ, ਤਿੰਨ ਸੀ ਮੈਨੂੰ ਲੱਗਦਾ, ਤਿੰਨ ਸੀਗੇ, ਤਿੰਨ ਮੁੰਡੇ ਆਏ ਤੇ ਉਹਨਾਂ ਨੇ ਇੱਕਦਮ ਗੱਡੀ ਦਾ ਸ਼ੀਸ਼ਾ, ਨਸ਼ੇੜੀ ਟਾਈਪ ਸੀਗੇ ਪੂਰੇ ਹੀ, ਤੇ ਉਹਨਾਂ ਨੇ ਮਤਲਬ ਮੈਨੂੰ ਵੀ ਵਿੱਚ ਹੀ ਅ, ਕਰ ਲਿਆ। ਮੈਂ ਇਦਾਂ ਦਾ ਕਿਹਾ, ਗਿੰਨੀ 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 ਗਿੰਨੀ, ਉਹਨਾਂ ਨੇ ਲੋਕ ਕਰਨ ਦੀ ਕੋਸ਼ਿਸ਼ ਕੀਤੀ, ਗਿੰਨੀ ਗਿੰਨੀ, ਉਹ ਤਾਂ ਬਹੁਤ ਭੱਜ ਚੱਲਿਆ ਸੀ।
ਲੋਕ ਕਰ ਲਈ।
ਮੇਰੇ ਹਸਬੰਡ ਨੇ ਮੈਨੂੰ ਉਹਨੇ ਇਦਾਂ ਦੇਖ ਲਿਆ, ਰੱਬ ਵੱਲੋਂ ਉਹਨਾਂ ਨੇ ਮੈਨੂੰ ਪੂਰੀ ਜੋਸ਼ ਨਾਲ ਬਾਹਰ ਖਰੀਸ ਲਿਆ। ਉਹ ਤਾਂ ਗੱਡੀ ਲੱਤਾਂ ਤੇ ਚੜਾ ਦੇਣੀ ਸੀ ਸਾਡੇ ਦੋਨਾਂ ਦੇ।
ਕਿਹੜੀ ਜਗ੍ਹਾ ਹੋਈ ਹੈ ਲੁੱਟ?
ਇਹੀ ਜਗ੍ਹਾ ਤੇ ਜਿੱਥੇ ਖੜੇ ਆ,
ਚੌਧਰੀ ਕੰਪਲੈਕਸ ਦੇ ਕੋਲ?
ਇਹੀ ਜਗ੍ਹਾ।
ਮੋਦੀ ਕੰਪਲੈਕਸ, ਹਾਂ ਮੋਦੀ
ਕੰਪਲੈਕਸ ਅੱਗੇ ਹੈ ਮੈਡਮ, ਚੌਧਰੀ ਕੰਪਲੈਕਸ।
ਹਾਂਜੀ, ਇੱਥੇ ਇੱਥੇ।
ਆ ਚੌਧਰੀ ਕੰਪਲੈਕਸ
ਕੋਈ ਸੀਸੀ ਕੈਮਰੇ ਦੀ ਭਾਲ ਹੋਈ ਹੈ?
ਹਾਂਜੀ।
ਹੁਣ ਕਰ ਰਹੇ ਆ, ਕਰ ਰਹੇ ਆ, ਉਧਰ ਹੀ ਬੁਲਾ ਰਹੇ ਆ, ਤਾਂ ਹੀ ਕਹਿੰਦੇ ਉਧਰ ਹੀ ਆ ਜਾਓ।
ਭਾਈ, ਕਿ- ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਪੰਜ ਨੰਬਰ, ਇਹ ਪੰਮੀ ਪ੍ਰਧਾਨ ਜੀ ਆ ਸਾਡੇ ਗ੍ਰੀਨ ਫੀਲਡ ਦੇ, ਉਹਨਾਂ ਦਾ ਬੇਟਾ ਸੀ, ਉਹਨਾਂ ਤੋਂ ਖੋਹ ਹੋਈ ਆ। ਹਾਂ ਹਾਂ।
ਤੇ ਗੱਡੀ ਕਿਹੜੀ ਸੀ ਵੀਰ ਜੀ?
ਇਹ ਉਹ ਸੀ ਆਪਣੇ ਆਈ ਟਵੰਟੀ।
ਆਈ ਟਵੰਟੀ, ਕਿਹੜਾ ਮਾਡਲ ਦੀ ਪਤਾ ਕੋਈ?
ਮਾਡਲ ਤਾਂ ਮੇਰੇ ਹਿਸਾਬ ਨਾਲ ਵਾਈਟ ਕਲਰ ਦੀ ਸੀ।
ਕਿਹੜੇ ਰੰਗ ਦੀ ਗੱਡੀ ਸੀ? ਠੀਕ ਹੈ ਜੀ। ਕੀ ਹੋਇਆ ਸੀ ਪੂਰਾ?
ਬਾਈ ਮੈਟਰ ਸੀਗਾ, ਗੱਡੀ ਮੈਂ ਸਮਾਨ ਲੈਣ ਆਇਆ ਸੀਗਾ ਜੀ, ਤੇ ਇੱਥੇ ਗੱਡੀ ਖੜੀ ਸੀਗੀ ਜੀ ਮੇਰੀ, ਤੇ ਮੈਨੂੰ ਨਹੀਂ ਪਤਾ ਵਾਈਫ ਵਿੱਚ ਵਿੱਚ ਬੈਠੇ ਸੀਗੇ, ਤੇ ਬਸ ਉਨੀ ਦੇਰ ਨੂੰ ਕੋਈ ਬੰਦੇ ਚਾਰ ਆਏ, ਵਿੱਚ ਬੈਠੇ, ਉਹਨਾਂ ਨੇ ਮੂੰਹ ਫੜ ਲਿਆ ਵਾਈਫ ਦਾ, ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ। ਤੇ ਉਨੀ ਦੇਰ ਨੂੰ ਮੈਂ ਮਗਰ ਦੇਖਿਆ ਤੋਂ ਦੇਖਿਆ ਤੇ ਮੈਂ ਫਟਾਫਟ ਟਾਕੀ ਖੋਲੀ ਤੇ ਆਪਦੀ ਵਾਈਫ ਨੂੰ ਖਿੱਚਿਆ ਬਾਹਰ ਨੂੰ, ਤੇ ਉਨੀ ਦੇਰ ਨੂੰ ਗੱਡੀ ਉਨੀ ਦੇਰ ਨੂੰ ਗੱਡੀ ਖਿੱਚ ਕੇ ਲੈ ਗਏ ਉਹ।
ਗੱਡੀ ਨੰਬਰ ਪਤਾ ਕਿੰਨਾ?
ਹਾਂ, ਪੀ ਬੀ ਬਾਈ ਐਚ ਬਾਹਠ ਜ਼ੀਰੋ ਨੌਂ, ਔਰ ਬੈਕ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੈ ਬੈਕ ਸ਼ੀਸ਼ੇ ਤੇ।
ਪੁਲਿਸ ਆ ਗਈ ਮੌਕੇ ਤੇ?
ਹਾਂਜੀ ਹਾਂਜੀ, ਆ ਗਏ ਜੀ।
ਸੀਸੀ ਕੈਮਰੇ
ਇਹ ਜਸਟ ਸਾਨੂੰ ਥੋੜੀ ਦੇਰ ਪਹਿਲਾਂ ਹੀ ਹੁਣੇ ਸਾਨੂੰ ਇਨਫੋਰਮੇਸ਼ਨ ਆਈ ਹੈ ਅ, ਕਿ ਇੱਕ ਗੱਡੀ ਕੋਈ ਸਨੈਚ ਹੋਈ ਹੈ ਇੱਥੋਂ, ਤਾਂ ਉਹਦੇ ਸੰਬੰਧੀ ਮੈਂ A C P civil line, S H O division ਪੰਜ ਨੇ, ਅਸੀਂ ਜਿੱਦਾਂ ਹੀ ਸੀ ਉੱਦਾਂ ਹੀ ਰਸ਼ ਇਨ ਕੀਤੇ ਇੱਥੇ ਵੀ ਟੂ ਇਨਵੈਸਟੀਗੇਟ, ਤੇ ਹਲੇ ਅਸੀਂ ਜਸਟ ਮੌਕਾ ਦੇਖਿਆ। ਅਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ, ਹੁਣ ਗੱਡੀ ਦੇ ਅੱਗੇ ਫਰਦਰ ਟਰੇਸ ਕਰਾਂਗੇ, Will keep you posted.
ਕਹਿੰਦੇ ਹਜੇ ਤਾਂ ਰਾਤ ਦਾ ਹਨੇਰਾ ਵੀ ਨਹੀਂ ਹੋਇਆ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਲੁਧਿਆਣੇ ਸ਼ਹਿਰ ਨੂੰ, ਜਿਹਨੂੰ ਸਮਾਰਟ
ਨਹੀਂ ਕੋਈ ਨਹੀਂ ਜੀ, ਹੌਸਲੇ ਨਹੀਂ ਨਹੀਂ, ਇਦਾਂ ਦਾ ਕੋਈ ਨਹੀਂ, ਆਪਾਂ ਸਿਟੀ ਨੂੰ ਸੇਫ ਰੱਖਣਾ, we are doing our best, ਤੇ ਕ੍ਰਾਈਮ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ।
ਵਾਪਰਨ ਲੱਗ ਜਾਣਗੇ।
ਕਿੰਨੇ ਪਰਸਨ ਸੀ ਜੀ ਜਾਂ ਕੋਈ ਫੀਮੇਲਸ ਵਗੈਰਾ ਨਾਲ ਸੀ?
ਹਲੇ ਅ, ਤਿੰਨ ਪਰਸਨਸ ਦਾ ਉਹ ਕਹਿ ਰਹੇ ਨੇ ਜਿਨ੍ਹਾਂ ਨਾਲ ਹੋਈ ਹੈ ਅਪਰੋਕਸੀਮੇਟਲੀ। ਉਹ ਹਲੇ ਹਲੇ ਅਸੀਂ ਉੱਤੇ ਤਫਤੀਸ਼ ਦਾ ਪਾਰਟ ਹੈ, ਹਲੇ ਅਸੀਂ ਉਧਰ ਨੂੰ ਜਾਣਾ ਹੈ, ਹਲੇ ਪਤਾ ਨਹੀਂ ਲੱਗਿਆ ਸਾਨੂੰ।
ਕਾਰਵਾਈ ਕੀਤੀ ਜਾਏਗੀ ਸਰ ਇਹਨਾਂ
ਕਾਰਵਾਈ ਜੋ ਬਣਦੀ ਕਾਰਵਾਈ ਐਸ ਪਰ ਲਾਅ ਕੀਤੀ ਜਾਏਗੀ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਦੱਸਿਆ ਜਾ ਰਿਹਾ ਕਹਿੰਦੇ ਰਿਵੋਲਵਰ ਦੀ।
ਉਹ ਸਾਰੀ ਗੱਲ ਵੈਰੀਫਾਈ ਕਰਾਂਗੇ ਅਸੀਂ, ਜਸਟ ਹਲੇ ਮੌਕਾ ਦੇਖਿਆ, It's too early to say, investigation on ਹੈ, We'll find everything.
ਅੱਛਾ ਸਰ, ਇਹ ਰੋਡ ਦੱਸ ਦੋਗੇ ਕਿਹੜੀ ਰੋਡ ਤੇ ਹੋਈ ਹੈ ਇਹ ਵਾਰਦਾਤ?
ਇਹ ਮਿੱਡਾ ਚੌਂਕ ਹੈ, ਇਹ ਲੋ- ਮਿੱਡਾ ਚੌਂਕ ਹੈ।
ਗੱਡੀ ਕਿਹੜੀ ਸੀ ਸਰ?
ਹਾਂਜੀ, ਗੱਡੀ ਗੱਡੀ ਆਈ ਟਵੰਟੀ ਕਹਿ ਰਹੇ ਨੇ।
ਫੀਮੇਲਸ ਵਗੈਰਾ ਵੀ ਕੋਈ ਨਾਲ ਸੀ ਕੋਈ?
ਹਾਂਜੀ, ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਐਸ ਪਾਰਟ ਆਫ ਇਨਵੈਸਟੀਗੇਸ਼ਨ ਹੈ। Please let us continue. Thank you, thank you.